ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮਹੱਲਾ ਪੰਜਵਾਂ। ਜੋ ਪਾਥਰ ਕਉ ਕਹਤੇ ਦੇਵ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਸਤਿਗੁਰੂ ਮਹਾਰਾਜ ਸਾਹਿਬ ਗਰੀਬ ਨਵਾਜ ਕਬੀਰ ਸਾਹਿਬ ਜੀ ਦੀ ਬਾਣੀ ਉਚਾਰਨ ਕਰਦਿਆਂ ਹੋਇਆਂ ਪਿੱਛੇ 11 ਸ਼ਬਦ ਭਗਤ ਕਬੀਰ ਜੀ ਵੱਲੋਂ ਆਏ ਹਨ। ਹੁਣ ਸਤਿਗੁਰੂ ਅਰਜਨ ਦੇਵ ਜੀ ਕਬੀਰ ਸਾਹਿਬ ਜੀ ਨੂੰ ਸਿਰੋਂ ਪਾਉ ਦਿੰਦੇ ਹਨ। ਮਹੱਲਾ ਪੰਜਵਾਂ ਆਪ ਲਿਖਦੇ ਹਨ, ਕਬੀਰ ਦੀ ਬਾਣੀ ਨੂੰ ਤੇ Gurbani ਨੂੰ ਅਭੇਦਤਾ ਬਖਸ਼ਦੇ ਹੈ। ਜੋ ਪੰਜਵੇਂ ਪਾਤਸ਼ਾਹ ਦੀ ਬਾਣੀ ਹੈ ਉਹ ਕਬੀਰ ਦੀ ਬਾਣੀ ਹੈ, ਜੋ ਕਬੀਰ ਦੀ ਬਾਣੀ ਉਹ ਪੰਜਵੇਂ ਸਰੂਪ ਦੀ ਹੈ। ਐ ਅਭੇਦਤਾ ਬਖਸ਼ਦੇ ਹਨ ਸਾਧ ਸੰਗਤ ਜੀ। ਇਸ ਕਰਕੇ ਮਹੱਲਾ ਪੰਜਵਾਂ ਗੁਰੂ ਸਾਹਿਬ ਜੀ ਲਿਖਦੇ ਹੈ, ਪੰਜਵੇਂ ਪਾਤਸ਼ਾਹ ਹੀ ਉਚਾਰਨ ਕਰਦੇ ਹਨ।
ਮਹੱਲਾ ਪੰਜਵਾਂ। ਜੋ ਪਾਥਰ ਕਉ ਕਹਤੇ ਦੇਵ,
ਸਾਧ ਸੰਗਤ ਜੀ, ਗੁਰੂ ਮਹਾਰਾਜ ਸਾਹਿਬ ਜੀ ਪੱਥਰਾਂ ਦੀ ਪੂਜਾ ਦਾ ਖੰਡਨ ਕਰਦੇ ਹਨ। ਪਰਮੇਸ਼ਰ ਨੂੰ ਛੱਡ ਕੇ ਜਿਹੜੇ ਭਾਈ ਪੱਥਰਾਂ ਨੂੰ ਦੇਵ ਪਰਮੇਸ਼ਰ ਕਹਿੰਦੇ ਹਨ ਕਿ ਇਹੋ ਹੀ ਦੇਵਤਾ ਹੈ ਸਾਡਾ ਪੂਜਨੀਕ,
ਤਾ ਕੀ ਬਿਰਥਾ ਹੋਵੈ ਸੇਵ।
ਉਹਨਾਂ ਦੀ ਜਿਹੜੀ ਸੇਵਾ ਕਰਨੀ ਹੈ ਵਿਅਰਥ ਹੀ ਜਾਂਦੀ ਹੈ, ਪੱਥਰ ਤੋਂ ਕੁਝ ਲਾਭ ਨਹੀਂ ਪ੍ਰਾਪਤ ਹੁੰਦਾ ਹੈ।
ਜੋ ਪਾਥਰ ਕੀ ਪਾਈ ਪਾਏ,
ਜਿਹੜੇ ਪੱਥਰ ਦੀ ਮੂਰਤ ਬਣਾ ਕੇ ਉਸਦੇ ਪੈਰੀਂ ਪੈਂਦੇ ਹਨ,
ਤਿਸ ਕੀ ਘਾਲ ਅਜਾਈ ਜਾਏ।
ਉਹਨਾਂ ਦੀ ਕਮਾਈ ਕੀਤੀ ਵੀ ਨਿਸਫਲ ਜਾਂਦੀ ਹੈ। ਇਹਦੇ ਤੇ ਜੇ ਕੋਈ ਸਵਾਲ ਕਰੇ ਕਿ ਧੰਨੇ ਭਗਤ ਨੂੰ ਪੱਥਰਾਂ ਵਿੱਚੋਂ ਮਿਲਿਆ ਸੀ, ਉਹਦੀ ਬਾਬਤ ਸਾਹਿਬ ਕਬੀਰ ਜੀ ਨੂੰ ਕਿਹਾ, ਮਿਲ ਪਾਥਰ ਕੀ ਕਰਹੀ ਸੇਵ, ਕਹਿਤ ਕਬੀਰ ਭਗਤ ਕਰ ਪਾਇਆ। ਧੰਨੇ ਭਗਤ ਨੇ 1100 ਜਨਮ ਭਗਤੀ ਕੀਤੀ ਸੀ। 1100 ਜਨਮ ਭਗਤੀ ਕਰਨ ਤੋਂ ਪਰਮੇਸ਼ਰ ਦੀ ਪ੍ਰਾਪਤੀ ਹੋਈ ਸੀ। ਭਗਤੀ ਦਾ ਪ੍ਰਤਾਪ ਸਾਧ ਸੰਗਤ ਜੀ ਆਪ ਧੰਨਾ ਜੀ ਨੇ ਕਿਹਾ, ਇਹ ਵਿਧ ਸੁਣ ਕੇ ਜੱਟ ਰੋਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡ ਭਾਗਾ। ਮੈਂ ਕਹਿੰਦੇ ਜਿਵੇਂ ਸੁਣਿਆ ਮੈਂ ਕਿ ਕਬੀਰ ਜੁਲਾਹਾ ਮੁਕਤ ਹੋ ਗਿਆ, ਮੈਂ ਸੁਣਿਆ ਕਿ ਸੈਣ ਨਾਈ ਮੁਕਤ ਹੋ ਗਿਆ, ਮੈਂ ਸੁਣਿਆ ਨਾਮਦੇਵ ਛੀਂਬਾ ਮੁਕਤ ਹੋ ਗਿਆ, ਮੈਂ ਸੁਣਿਆ ਰਵਿਦਾਸ ਮੁਕਤ ਹੋ ਗਿਆ। ਇਸ ਪ੍ਰਕਾਰ ਜਦੋਂ ਮੈਂ ਸੁਣਿਆ ਵੀ ਇਹ ਸਾਰੇ ਮੁਕਤ ਹੋ ਗਏ, ਮੈਂ ਜੱਟ ਕਿਉਂ ਨਾ ਮੁਕਤ ਹੋਵਾਂਗਾ। ਇਸ ਗੱਲ ਨੂੰ ਸੁਣ ਕੇ ਮਹਾਰਾਜ ਜੀ ਮੈਂ ਭਗਤੀ 'ਚ ਲੱਗਾ।
ਤੇ ਮਿਲੇ ਪ੍ਰਤੱਖ ਗੋਸਾਈਆਂ ਧੰਨਾ ਵਡਭਾਗਾ। ਮਹਾਰਾਜ ਸਾਹਿਬ ਮੈਨੂੰ ਪ੍ਰਤੱਖ ਹੋ ਕੇ ਮਿਲੇ, ਧੰਨਾ ਵੱਡਿਆਂ ਭਾਗਾਂ ਵਾਲਾ ਹੋ ਗਿਆ। ਇਸ ਪ੍ਰਕਾਰ ਸਾਧ ਸੰਗਤ ਜੀ ਧੰਨੇ ਭਗਤ ਦਾ ਜੀਵਨ ਹੈ, ਜਿਸ ਦੀ ਬਾਬਤ ਜੇ ਪੱਥਰ ਪੂਜਾ ਕਹੀਏ ਤਾਂ ਤਰਲੋਚਨ ਜਿਹੜਾ ਧੰਨੇ ਨੂੰ ਪੱਥਰ ਇੱਕ ਵਲੇਟ ਕੇ ਦੇ ਧੰਨੇ ਨੂੰ ਗੈਂਦ ਛਡਾਵੇ, ਉਹਨੂੰ ਕਿਉਂ ਨਾ ਮਿਲ ਗਿਆ? ਉਹ ਪੱਥਰਾਂ ਦੀ ਪੂਜਾ ਕਰਨ ਵਾਲਾ ਸੀ। ਇਸ ਕਰਕੇ ਭਗਤੀ ਦੇ ਬਲ ਕਰਕੇ ਹੀ ਧੰਨੇ ਨੂੰ ਪ੍ਰਾਪਤ ਹੋਇਆ ਸੀ। ਅਤੇ ਧੰਨੇ ਨੂੰ ਜਦੋਂ ਦਰਸ਼ਨ ਹੋਏ ਆ ਭਗਵਾਨ ਦੇ, ਉਸ ਵੇਲੇ ਤਰਲੋਚਨ ਆਇਆ ਕਿ ਧੰਨਿਆ ਸੁਣਿਆ ਤੈਨੂੰ ਰੱਬ ਮਿਲ ਗਿਆ, ਪਰ ਮੈਨੂੰ ਦਰਸ਼ਨ ਨਹੀਂ ਹੁੰਦੇ। ਧੰਨਾ ਕਹਿਣ ਲੱਗਾ, ਵੇਖ ਸਾਵੀ ਗਊ ਜਿਹੜੀ ਹੈ ਉਹਦੇ ਤੇ ਹੱਥ ਰੱਖੀ ਖੜੇ ਹੈ ਤੇ ਮੇਰੇ ਵੱਲ ਵੇਖ ਕੇ ਹੱਸ ਰਹੇ ਹੈ। ਕਹਿਣ ਲੱਗਾ, ਧੰਨਿਆ ਮੇਰੇ ਕੋਲ ਅੱਖਾਂ ਨਹੀਂ ਹੈ ਜਿਨ੍ਹਾਂ ਨਾਲ ਦਿਸ ਪਵੇ। ਉਸ ਵੇਲੇ ਧੰਨੇ ਦੇ ਚਰਨੀ ਛੋਇਆ ਤੇ ਉਹ ਧੰਨੇ ਨੂੰ ਮਹਾਰਾਜ ਅੱਗੇ ਬੇਨਤੀ ਕੀਤੀ ਕਿ ਮਹਾਰਾਜ ਮੈਨੂੰ ਮਿਲੇ ਦਾ ਕੀ ਲਾਭ ਹੈ ਜੇ ਇਹਨੂੰ ਨਾ ਦਰਸ਼ਨ ਦਿੱਤੇ ਤੁਸੀਂ। ਇਉਂ ਹੋਏ ਵਿਚੋਲਾ ਆਣ ਮਿਲਾਵੇ। ਧੰਨੇ ਭਗਤ ਨੇ ਤਰਲੋਚਨ ਨੂੰ ਪੱਥਰ ਪੂਜਾ ਛੁਡਾ ਕੇ ਮਹਾਰਾਜ ਦੀ ਭਗਤੀ ਚ ਲਾਇਆ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਭਗਤੀ ਕਰਕੇ ਪਰਮੇਸ਼ਰ ਪ੍ਰਾਪਤ ਹੁੰਦਾ ਹੈ। ਤੇ ਇਸੇ ਤਰ੍ਹਾਂ ਦਸਮ ਪਾਤਸ਼ਾਹ ਨੇ ਕਿਹਾ, ਕਾਹੇ ਕੋ ਪੂਜਤ ਪਾਹਨ ਕੋ, ਕਛ ਪਾਹਨ ਮੈਂ ਪਰਮੇਸ਼ਰ ਨਾਹੀ। ਇਸ ਪ੍ਰਕਾਰ ਹਜ਼ੂਰ ਨੇ ਬਚਨ ਕੀਤੇ ਹੈ, ਕਾਹੂ ਲਾ ਪਾਹਨ ਪੂਜਤ ਰਸਲ, ਕਾਹੂ ਲਾ ਲੰਗਰ ਲਟਕਾਇਓ, ਕਾਹੂ ਲਖ ਰਵਾਜੀ ਦਸਾਵਾ, ਕਾਹੂ ਪਿਛਾ ਕੋ ਸੀਸ ਨਵਾਇਓ, ਕੋ ਬੁਤਾਨ ਕੋ ਪੂਜਤਾ ਪਸ ਕੋ ਮਰਤਾਨ ਕੋ ਪੂਜਨ ਧਾਇਓ, ਕੂਰ ਕਿਰਿਆ ਉਰਜ ਸਭੀ ਜਗ ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਇਹ ਬਚਨ ਕੀਤੇ ਮਹਾਰਾਜ ਜੋ Nitnem ਦੇ ਸਵਈਏ ਆਉਂਦੇ ਹਨ ਉਹਨਾਂ 'ਚ ਜ਼ਿਕਰ ਆਉਂਦਾ ਹੈ।
ਠਾਕੁਰ ਹਮਰਾ ਸਦ ਬੋਲੰਤਾ।
ਜੋ ਪਾਥਰ ਕੋ ਪੱਥਰ ਦੀ ਨਿਆਈ ਦੇਹ ਜਿਹੜੀ ਜੜ ਸਵ ਸੱਤਾਹੀਨ ਹੈ, ਇਹਨੂੰ ਦੇਹ ਨੂੰ ਹੀ ਜਿਹੜੇ ਦੇਹਵਾਦੀ ਚਾਰ ਵਾਕੀਏ ਆਤਮਾ ਦੇਹ ਨੂੰ ਕਹੀ ਜਾਂਦੇ ਹੈ। ਕਹਿੰਦੇ ਅਸੀਂ ਸਭ ਕੁਝ, ਸਾਡੀ ਦੇਹ ਹੀ ਸਭ ਕੁਝ ਹੈ। ਉਹਨਾਂ ਦੀ ਸੇਵਾ ਵੀ ਵਿਅਰਥ ਹੁੰਦੀ ਹੈ। ਦੇਹਵਾਦੀ ਦੇਹ ਦਿਹਾਸੀ ਪੁਰਖ ਵਾਰ-ਵਾਰ ਜੂਨਾਂ ਚ ਆਉਂਦੇ ਜਾਂਦੇ ਰਹਿੰਦੇ ਹਨਗੇ। ਇਹ ਤੇ ਜੋ ਪੱਥਰ ਦੀ ਨਿਆਈ ਜੜ ਦੇਹਾਂ ਜਿਹੜੀਆਂ ਸਵ ਸੱਤਾਹੀਨ ਉਹਨਾਂ ਦੇ ਪੈਰੀਂ ਪੈਂਦੇ ਹੈ, ਉਹਨਾਂ ਦੀ ਕਮਾਈ ਵੀ ਅਜਾਈ ਜਾਂਦੀ, ਉਹਨੂੰ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ।
ਠਾਕੁਰ ਹਮਰਾ ਸਦ ਬੋਲੰਤਾ।
ਕਬੀਰ ਜੀ ਕਹਿੰਦੇ ਜੋ ਠਾਕੁਰ ਸਾਡਾ ਸੁਆਮੀ ਹੈ ਉਹ ਸਦਾ ਭਾਈ ਬੋਲਦਾ ਪੁਰਖ ਹੈ, ਸਾਰਿਆਂ ਦੇ ਅੰਦਰ ਬੋਲਣ ਵਾਲਾ ਉਹ ਹੀ ਹੈ, ਜੋ ਬੋਲੇ ਸੋ ਆਪੇ ਹੋਈ ਹੈ ਉਹ।
ਸਰਬ ਜੀਆਂ ਕੋ ਪ੍ਰਭ ਦਾਨ ਦੇਤਾ।
ਫਿਰ ਉਹ ਜਿਹਾ ਸਾਡਾ ਠਾਕੁਰ ਪੱਥਰ ਨਹੀਂ, ਉਹ ਸਾਰਿਆਂ ਜੀਆਂ ਨੂੰ ਭਾਈ ਦਾਨ ਦੇਣ ਵਾਲਾ ਹੈ। ਚਰਿੱਤਰਾਂ 'ਚ ਜ਼ਿਕਰ ਆਉਂਦਾ ਹੈ ਕਿ ਪੱਥਰ ਦੀ ਪੂਜਾ ਕਰਨ ਵਾਲੇ ਇੱਕ ਬ੍ਰਾਹਮਣ ਦੇ ਤਾਈਂ ਰਾਜਪੁੱਤਰੀ ਨੇ ਰਾਜ ਸੁਪਨ ਕਿਹਾ ਕਿ ਹੇ ਬ੍ਰਾਹਮਣ, ਤੂੰ ਪੱਥਰਾਂ ਦੀ ਪੂਜਾ ਕਰਨਾ, ਅੰਤ ਨੂੰ ਸ਼ਿਵ ਜੀ ਤੈਨੂੰ ਇਹੋ ਪੱਥਰ ਹੀ ਫੜਾ ਦਊ, ਲੈ ਇਹਦੀ ਪੂਜਾ ਕਰਦਾ ਰਿਹਾ, ਲੈ ਚਾਹੇ ਆਪਦੇ ਦੰਦਾਂ 'ਚ ਪਾ ਲਾ, ਚਾਹੇ ਰੱਜ ਲਾ, ਇਹ ਨਾ ਤ੍ਰਿਪਤ ਹੋ ਲਾ, ਇਹ ਹਾਲਤ ਹੋਵੇਗੀ। ਸੋ ਇਸ ਕਰਕੇ ਕਹਿੰਦੇ ਹਨ,
ਸਰਬ ਜੀਆਂ ਕਉ ਪ੍ਰਭ ਦਾਨ ਦੇਤਾ।
ਉਹ ਤਾਂ ਭਾਈ ਸਾਰਿਆਂ ਜੀਆਂ ਨੂੰ ਪਰਮੇਸ਼ਰ ਦਾਨ ਦੇ ਰਿਹਾ ਹੈ। 365ਵਾਂ ਚਰਿੱਤਰ ਹੈ, ਉਹਦੇ 'ਚ ਜ਼ਿਕਰ ਆਉਂਦਾ ਹੈ।
ਰਹਾਉ। ਅੰਤਰ ਦੇਉ ਨਾ ਜਾਣੈ ਅੰਧ।
ਦੇਖੋ, ਐਸਾ ਅੰਧਾ ਅਗਿਆਨੀ ਹੈ, ਦੇਵ ਜੋ ਪਰਮੇਸ਼ਰ ਹੈ ਨਾ ਚੇਤਨ, ਉਹ ਸਾਰਿਆਂ ਦੇ ਅੰਦਰ ਸਾਖੀ ਰੂਪ ਹੋ ਕੇ ਵਰਤਦਾ ਹੈ। ਉਸ ਨੂੰ ਅਗਿਆਨੀ ਜੀਵ ਜਾਣਦੇ ਹੀ ਨਹੀਂ ਹਨ।
ਭ੍ਰਮ ਕਾ ਮੋਹਿਆ ਪਾਵੈ ਫੰਦ।
ਇਹ ਭਰਮ ਦਾ ਮੋਹਿਆ ਹੋਇਆ ਜੀਵ ਫਾਹਿਆਂ 'ਚ ਪਾਉਂਦਾ ਲੋਕਾਂ ਨੂੰ, ਆਪਦੀ ਦੇਹ ਦੀ ਪੂਜਾ ਕਰਾਉਣ ਤੇ ਪੱਥਰਾਂ ਦੀ ਪੂਜਾ 'ਚ ਲਾ ਕੇ।
ਨਾ ਪਾਥਰ ਬੋਲੇ ਨਾ ਕਿਛ ਦੇ।
ਦੇਖੋ, ਪੱਥਰ ਕੁਝ ਬੋਲਦਾ ਨਹੀਂ, ਨਾ ਕੋਈ ਦਾਨ ਦੇ ਸਕਦਾ ਹੈ, ਨਾ ਕੋਈ ਵਰ ਦੇ ਸਕਦਾ ਹੈ। ਜਿਉ ਜੁਗ ਤੈਂ ਕਰ ਹੈ ਤਬ ਸਾ ਕਛ ਤੋਹਿ ਪ੍ਰਸੰਨ ਨ ਪਾਹਨ ਕੈ ਹੈ। ਹੱਥ ਉਠਾਏ ਭਲੀ ਬਿਧ ਸੋ ਜੜ ਤੋਹਿ ਕਛੂ ਵਰਦਾਨ ਨ ਦੇ ਹੈ। ਜੇ ਚਾਰ ਯੁਗ ਤਪੱਸਿਆ ਕਰਦਾ ਰਹੇ, ਹੱਥ ਉਠਾ ਕੇ ਤੈਨੂੰ ਕਦੇ ਵਰਦਾਨ ਨਹੀਂ ਦੇਵੇਗਾ। ਕੌਣ ਭਰੋਸ ਪਿਆ ਇਹ ਕੋ, ਕਉ ਭੀਰ ਪਰੀ ਨਾ ਆਨ ਬਚੈ ਹੈ। ਜਾਨ ਰੇ ਜਾਨ ਅਜਾਨ ਹਠੀ, ਇਹ ਫੋਕਟ ਧਰਮ ਸੋ ਭਰਮ ਗਵੈ ਹੈ। ਇਹ 33 ਸਵਈਆਂ ਗੁਰੂ ਕਲਗੀਧਰ ਜੀ ਨੇ ਫਰਮਾਇਆ ਹੈ।
ਨਾ ਪਾਥਰ ਬੋਲੇ ਨਾ ਕਿਛ ਦੇ।
ਨਾ ਪੱਥਰ ਬੋਲ ਕੇ ਉਪਦੇਸ਼ ਦਿੰਦਾ ਹੈ ਤੇ ਨਾ ਕੁਝ ਵਰ ਦਿੰਦਾ ਹੈ।
ਫੋਕਟ ਕਰਮ ਨਿਹਫਲ ਹੈ ਸੇਵ।
ਇਸ ਕਰਕੇ ਪੱਥਰ ਦੀ ਜੇ ਸੇਵਾ ਕਰਨੀ ਫੋਕੇ ਹੀ ਕਰਮ ਹੈ, ਫੋਕਟ ਕਰਮ ਹੈ। ਜਿਸ ਪ੍ਰਕਾਰ ਦਾਣਾ ਨਾ ਹੋਵੇ ਤੇ ਫੋਕ ਨੂੰ ਆਦਮੀ ਕੋਈ ਇਕੱਠਾ ਕਰੀ ਜਾਵੇ, ਉਹਦੇ ਫੋਕਟ ਵਾਲੇ ਕਰਮ ਹਨ। ਜਿਹਦੇ ਵਿੱਚ ਫਲ ਨਾ ਹੋਵੇ ਉਹ ਫੋਕਟ ਛਿੱਲਾਂ ਨੂੰ ਗ੍ਰਹਿਣ ਕਰਦਾ ਹੈ, ਉਹ ਨਿਸਫਲ ਹੈ, ਉਹਦੀ ਸੇਵਾ ਕੀਤੀ ਹੋਈ ਆਤਮਾਨੰਦ ਨਹੀਂ ਪ੍ਰਾਪਤ ਹੁੰਦਾ।
ਜੇ ਮਿਰਤਕ ਕਉ ਚੰਦਨ ਚੜਾਵੈ,
ਲਓ ਹੋਰ ਦ੍ਰਿਸ਼ਟਾਂਤ, ਜਿਵੇਂ ਕੋਈ ਮੁਰਦਾ ਆਦਮੀ ਹੋਵੇ, ਉਹਦੀ ਦੇਹ ਨੂੰ ਕੋਈ ਚੰਨਣ ਦਾ ਤਿਲਕ ਲਾ ਦੇਵੇ, ਮੱਥੇ ਦੇ ਉੱਤੇ ਸਾਰੇ ਚੰਨਣ ਮਲ ਦੇਵੇ, ਗਲ ਵਿੱਚ ਚੰਨਣ ਆਦਿਕਾਂ ਦੇ ਖੁਸ਼ਬੂਦਾਰ ਮਹਿਕ ਛਿੜਕ ਦੇਵੇ। ਇਸ ਪ੍ਰਕਾਰ ਮਰੇ ਹੋਏ ਆਦਮੀ ਨੂੰ ਜੇ ਕੋਈ ਭਾਈ ਚੰਨਣ ਚੜਾ ਦੇਵੇ,
ਉਸ ਤੇ ਕਹੋ ਕਵਨ ਫਲ ਪਾਵੈ।
ਉਹ ਮੁਰਦੇ ਤੋਂ ਦੱਸੋ ਕੋਈ ਫਲ ਪਾ ਸਕਦਾ? ਉਪਦੇ ਵਰਦਾਨ ਨਹੀਂ ਪਾ ਸਕਦਾ। ਇਵੇਂ ਪੱਥਰ ਦਾ ਪੂਜਾ ਮੁਰਦੇ ਆਦਮੀ ਦੀ ਪੂਜਾ ਵਾਂਗੂ ਹੀ ਹੈ। ਜੋ ਪਰਮੇਸ਼ਰ ਵੱਲੋਂ ਮਰੇ ਹੋਏ ਹੈ, ਉਹਨਾਂ ਨੂੰ ਚੰਨਣ ਚੜਾ ਕੇ ਕੀ ਬ੍ਰਹਮ ਗਿਆਨ ਦਾ ਫਲ ਪਾ ਲੈਣਗੇ ਪੁਰਖ?
ਜੇ ਮਿਰਤਕ ਕਉ ਬਿਸਟਾ ਮਾਹਿ ਰੁਲਾਈ,
ਜੇ ਮੁਰਦੇ ਨੂੰ ਭਾਈ ਮੈਲੇ ਵਿੱਚ ਰਲਾ ਦਿਆਂਗੇ
ਤਾਂ ਮਿਰਤਕ ਕਾ ਕਿਆ ਘਟ ਜਾਈ।
ਤਾਂ ਮਰੀ ਦੇਹ ਦਾ ਕੀ ਘਟ ਜਾਣਾ। ਇਸੇ ਪ੍ਰਕਾਰ ਪੱਥਰ ਜੇ ਮੈਲੇ 'ਚ ਰਲ ਜੂ ਤਾਂ ਇਹਦਾ ਕੀ ਕੋਈ ਪੂਜਾ 'ਚ ਫਰਕ ਪੈ ਜਾਣਾ ਹੈ।
ਕਹਿਤ ਕਬੀਰ ਹਉ ਕਹੋ ਪੁਕਾਰ,
ਸਾਹਿਬ ਕਬੀਰ ਜੀ ਕਹਿੰਦੇ, ਮੈਂ ਤਾਂ ਪੁਕਾਰ ਕੇ ਬੁਲੰਦ ਆਵਾਜ਼ ਦੇ ਨਾਲ ਇਹ ਕਹਿੰਦਾ ਹਾਂ,
ਸਮਝ ਦੇਖ ਸਾਕਤ ਗਾਵਾਰ।
ਹੇ ਸਾਕਤ ਸ਼ਕਤੀ ਦੇ ਉਪਾਸਕ ਕਠੋਰ ਚਿੱਤ ਵਾਲੇ, ਹੇ ਗਵਾਰ ਗਵਾਲਿਆਂ ਦੀ ਨਿਆਈ ਇੰਦਰੀਆਂ ਰੂਪੀ ਗਊਆਂ ਨੂੰ ਵਿਸ਼ੇ ਰੂਪੀ ਘਾਹ ਚੁਗਾਉਣ ਵਾਲੇ, ਹੇ ਗਵਾਰ ਚੰਡਾਲ ਸਮਝ ਕੇ ਵੇਖ।
ਦੂਜੈ ਭਾਏ ਬਹੁਤ ਘਰ ਗਾਲੇ।
ਦੁਆਇਤ ਭਾਵ ਵਾਲੇ ਬਹੁਤ ਸਾਰੇ ਘਰਾਣਿਆਂ ਦੇ ਘਰਾਣੇ ਗਲ ਗਏ ਹਨ।
ਰਾਮ ਭਗਤ ਹੈ ਸਦਾ ਸੁਖਾਲੇ।
ਜਿਹੜੇ ਰਾਮ ਦੇ ਭਗਤ ਆ ਉਹ ਸਦਾ ਸੁਖਾਲੇ ਹੈ। ਘਾਲੇ ਪਾਠ ਕਰਤਾਰਪੁਰ ਵਾਲੀ ਬੀੜ ਛਪਿਆ ਹੋਇਆ ਦੇਖਿਆ। ਦੂਜੇ ਭਾਅ ਬਹੁਤ ਘਰ ਘਾਲੇ। ਦੁਆਇਤ ਭਾਵ ਵਾਲਿਆਂ ਨੂੰ ਬਾਹਲੇ ਘਰ ਘੱਲਣੇ ਪੈਂਦੇ ਹੈ, ਬਾਹਲੇ ਘੱਲਣਾ ਘਰ ਪਾਉਣੇ ਪੈਂਦੇ ਹੈ, ਬਾਹਲੇ ਸਰੀਰ ਧਾਰਨੇ ਪੈਂਦੇ। ਜਿਹੜਾ ਦੁਆਇਤ ਭਾਵ ਵਾਲੇ ਹੈ, ਵਾਹਿਗੁਰੂ ਨੂੰ ਛੱਡ ਕੇ ਪੱਥਰਾਂ ਦੀ ਪੂਜਾ ਕਰਦੇ ਹੈ, ਦੇਹਾਂ ਦੀ ਪੂਜਾ ਕਰਦੇ ਹੈ, ਉਹਨਾਂ ਨੂੰ ਬਾਹਲੇ ਘਰ ਪਾਉਣੇ ਪੈਂਦੇ ਹੈ। ਦਮਦਮੇ ਸਾਹਿਬ ਜਦੋਂ Guru_Gobind_Singh ਸਾਹਿਬ ਸਰੂਪ ਰਚਿਆ, ਉਸ ਵੇਲੇ ਗਾਲੇ ਉਸ 'ਚ ਲਿਖਿਆ ਹੈ ਪਾਠ, ਦੁਆਇਤ ਭਾਵ ਬਹੁਤ ਘਰਾਣਿਆਂ ਦੇ ਘਰਾਣੇ ਗਾਲ ਦਿੱਤੇ ਹਨ।
ਰਾਮ ਭਗਤ ਹੈ ਸਦਾ ਸੁਖਾਲੇ।
ਜੋ ਪਰਮੇਸ਼ਰ ਦੇ ਭਗਤ ਆ ਉਹ ਸਦਾ ਸੁਖ ਵਾਲੇ ਹੀ ਹਨ।
ਜਲ ਮਹਿ ਮੀਨ ਮਾਇਆ ਕੇ ਬੇਧੇ।
ਮਹਾਰਾਜ ਸਾਹਿਬ ਜੀ ਮਾਇਆ ਐਸੀ ਮੋਹਨੀ ਭਾਈ ਤੁਕ ਹੋਏ, ਜੇਤੇ ਜੀਤੇ ਮਾਇਆ ਦਾ ਪ੍ਰਤਾਪ ਵਿਖਾਉਂਦੇ ਹਨ।
ਹਾਂਜੀ।
ਮਾਇਆ ਕਿਹੀ ਜੀ ਹੈ, ਸਾਰਿਆਂ ਨੂੰ ਇਹ ਚਿੰਬੜੀ ਹੋਈ ਹੈ।
ਜਲ ਮਹਿ ਮੀਨ ਮਾਇਆ ਕੇ ਬੇਧੇ।
ਜਲ ਵਿੱਚ ਜਿਹੜੇ ਮੱਛ ਰਹਿੰਦੇ ਹੈ ਉਹ ਮਾਇਆ ਰੂਪੀ ਕੁੰਡੀ ਵਿੱਚ ਬੰਨੇ ਜਾਂਦੇ ਹੈ। ਕੁੰਡੀਆਂ ਪਾ ਪਾ ਕੇ ਬੰਗਾਲੀ ਸਾਰਿਆਂ ਥਾਂ ਭਾਜੀ ਇਸੇ ਦੀ ਬਣਾਉਂਦੇ ਹੈ। ਸੋ ਜਲ ਦੇ ਜਿਹੜੀਆਂ ਮੱਛੀਆਂ ਹਨ, ਉਹ ਮੱਛੀਆਂ ਜਿਹੜੀਆਂ ਮਾਇਆ ਰੂਪੀ ਕੁੰਡੀ ਦੇ ਵਿੱਚ ਮਾਸ ਲੱਗਾ ਹੁੰਦਾ ਜਾਂ ਆਟਾ ਲੱਗਾ ਹੁੰਦਾ, ਉਹਦੇ ਨਾਲ ਬੰਨੇ ਜਾਂਦੇ ਹੈ। ਇਹ ਇਸ ਤਰ੍ਹਾਂ ਜਲ 'ਚ ਰਹਿਣ ਵਾਲੇ ਮੱਛ ਹੈ ਜਿਹੜੇ ਡੂੰਘੇ 'ਚ, ਉਹ ਮਾਇਆ ਜਲ ਮਾਇਆ ਕੇ ਵੇਦੇ ਮਾਇਆ ਰੂਪੀ ਕੁੰਡੀ 'ਚ ਬੰਨੇ ਜਾਂਦੇ ਹਨ।
ਦੀਪਕ ਪਤੰਗ ਮਾਇਆ ਕੇ ਛੇਦੇ।
ਜ਼ਬਾਨ ਦੇ ਸਵਾਦ ਨਾਲ ਮੱਛੀਆਂ ਕੁੰਡੀ ਨੂੰ ਨਿਗਲ ਲੈਂਦੀਆਂ ਤੇ ਝੱਟ ਹੀ ਉਹਨਾਂ ਦੇ ਤਾਈਂ ਸ਼ਿਕਾਰੀ ਪਕੜ ਲੈਂਦੇ ਹਨ ਫੰਦਕ ਲੋਕ।
ਦੀਪਕ ਪਤੰਗ ਮਾਇਆ ਕੇ ਛੇਦੇ।
ਅਤੇ ਦੀਪਕ ਪਤੰਗ ਮਾਇਆ ਕੇ ਛੇਦੇ, ਦੀਵਾ ਰੂਪ ਹੋ ਕੇ ਪਤੰਗੇ ਪਰਵਾਨੇ ਜਿਹੜੇ ਭਮੱਕੜ ਹੈ ਉਹ ਅੱਗ ਦੇ ਵਿੱਚ ਸਾੜ ਲੈਂਦੀ ਹੈ। ਦੀਵੇ ਜੋ ਜਗਦੇ ਹੈ ਸ਼ਮਾਦਾਨ ਦੀ ਲਾਟ ਨੂੰ ਵੇਖ ਕੇ ਖੁਸ਼ ਹੋ ਕੇ ਜਾਂਦੇ ਹੈ। ਇਸ ਪ੍ਰਕਾਰ ਮਾਇਆ ਨੇ ਛੇਦ ਕਰ ਦਿੱਤੇ, ਉਹਨਾਂ ਦੇ ਅੰਗ ਅੱਗ ਵਿੱਚ ਪਾ ਕੇ ਸਾੜ ਦਿੱਤੇ। ਇਸੇ ਪ੍ਰਕਾਰ ਫੇਰ ਪੜ ਪਿਛਲੀ ਤੋਂ ਕੋ
ਜਲ ਮਹਿ ਮੀਨ ਮਾਇਆ ਕੇ ਬੇਧੇ।
ਜਿਹੜੇ ਭਾਈ ਗ੍ਰਸਤ ਰੂਪੀ ਜਲ 'ਚ ਰਹਿਣ ਵਾਲੇ ਮੱਛ ਜੀਵ ਹੈ, ਉਹ ਮਾਇਆ ਇਸਤਰੀ ਪੁੱਤਰ ਆਦਿਕਾਂ ਦੇ ਮੋਹ ਵਿੱਚ ਬੰਨੇ ਗਏ ਕੁੰਡੀ ਦੀ ਨਿਆਈ।
ਦੀਪਕ ਪਤੰਗ ਮਾਇਆ ਕੇ ਛੇਦੇ।
ਜਿਹੜੇ ਪਰਵਾਨੇ ਬਣੇ ਦੀਵੇ ਦੇ ਰੂਪ ਨੂੰ ਵੇਖ ਵੇਖ ਕੇ, ਸੋਹਣੀ ਲਾਟ ਚਮਕਦੀ ਚਿਹਰਾ ਵੇਖ ਕੇ ਪਤੰਗੇ ਬਣ ਕੇ ਸੜਦੇ ਆ। ਜਿਵੇਂ ਆਪਣੇ ਇੰਦਰ ਰਾਜਾ ਫਸ ਗਿਆ ਸੀ ਗੌਤਮ ਦੇ ਘਰ ਜਾ ਕੇ, ਇਸ ਪ੍ਰਕਾਰ ਦੀਪਕ ਰੂਪ ਦਿਖਾ ਕੇ ਮਾਇਆ ਨੇ ਪਤੰਗਿਆਂ ਦੀ ਨਿਆਈਂ ਜੀਵਾਂ ਨੂੰ ਛੇਦਨ ਕਰਦਾ ਕਰਦਾ ਜਿਵੇਂ ਕੋਹੜੀ ਹੋ ਗਿਆ ਸੀ, ਸਾਰੇ ਸਰੀਰ ਤੇ ਕੋਹੜ ਹੋ ਗਿਆ ਸੀ ਇੰਦਰ ਦੇ।
ਦੀਪਕ ਕਾਮ ਮਾਇਆ ਕੁੰਚਰ ਕਉ ਵਿਆਪੈ।
ਵੇਖ ਲਓ, ਕਾਮ ਰੂਪੀ ਮਾਇਆ ਹਾਥੀ ਨੂੰ ਵਿਆਪਦੀ ਹੈ। ਹਾਥੀ ਦੀ ਨਿਆਈਂ ਜਿਹੜੇ ਜੀਵ ਹੈ ਉਹਨਾਂ ਨੂੰ ਇਹ ਕਾਮਨਾ ਰੂਪੀ ਮਾਇਆ ਚਿੰਬੜ ਰਹੀ ਹੈ।
ਭੁਯੰਗਮ ਭ੍ਰਿੰਗ ਮਾਇਆ ਮਹਿ ਖਾਪੇ।
ਭੁਜੰਗਮ ਸਰਪ ਬੀਨ ਰੂਪੀ ਮਾਇਆ ਜਦੋਂ ਬੀਨ ਸੁਣਦੇ ਐ, ਉਸ ਵੇਲੇ ਸੱਪ ਬਸ ਹੋ ਜਾਂਦੇ, ਭਾਵੇਂ ਕਿੱਡੇ ਜ਼ਹਿਰੀਲੇ ਹੁੰਦੇ ਐ। ਤੇ ਹੋਰ ਅੱਗੇ ਭਰਿੰਗ ਭੌਰੇ ਜਿਹੜੇ ਐ, ਉਹ ਵਾਸ਼ਨਾ ਫੁੱਲਾਂ ਦੀ ਲੈਣ ਵਿੱਚ ਵਿੱਚੇ ਹੀ ਵੱਜ ਜਾਂਦੇ, ਰਾਤ ਪੈਣ ਤੋਂ ਖੱਪ ਜਾਂਦੇ ਐ, ਨਾਸ ਹੋ ਜਾਂਦੇ ਐ।
ਭ੍ਰਿੰਗ
ਐਵੇਂ ਸੱਪ ਦੀ ਨਿਆਈ ਜਿਹੜੇ ਜ਼ਹਿਰੀਲੇ ਵੀ ਕਿੰਨੇ ਲੋਕ ਐ, ਉਹਨਾਂ ਨੂੰ ਸਾਧ ਸੰਗਤ ਜੀ ਬੀਨ ਦੀ ਨਿਆਈ ਜਦੋਂ ਬੇਸਵਾ ਦੀ ਆਵਾਜ਼ ਨਿਰਤ ਕਰਦੀ ਸੁਣਦੀ, ਉੱਥੇ ਹੀ ਵੱਜ ਕੇ ਮਰ ਜਾਂਦੇ ਹਨ। ਇਸੇ ਪ੍ਰਕਾਰ ਭੌਰਿਆਂ ਦੀ ਨਿਆਈ ਜਿਹੜੇ ਖੁਸ਼ਬੂਆਂ ਦੇ ਭੁੱਖੇ ਹੈ, ਉਹ ਜਿੱਥੋਂ ਮਹਿਕ ਦਿਸਦੀ ਹੈ ਵਿਸ਼ੇ ਦੀ, ਉੱਥੇ ਹੀ ਮਰ ਜਾਂਦੇ ਆ ਪਰਵਾਨੇ। ਪਰ ਭੌਰਿਆਂ ਦੀ ਨਿਆਈ ਫੁੱਲਾਂ ਦੀ ਸੋਹਣੇ ਰੂਪ ਦੀ ਵਾਸ਼ਨਾ ਵੇਖ ਕਰਕੇ, ਖੁਸ਼ਬੂ ਮਹਿਕ ਵੇਖ ਕੇ
ਮਾਇਆ ਮਹਿ ਖਾਪੇ।
ਇਹ ਮਾਇਆ ਵਿੱਚ ਹੀ ਸਾਰੇ ਖੱਪ ਰਹੇ ਹੈ। ਭੁਜੰਗਮ ਭਿਰਿੰਗ ਮਾਇਆ ਵਿੱਚ ਹੀ ਸਾਰੇ ਖੱਪ ਰਹੇ।
ਮਾਇਆ ਮਹਿ ਖਾਪੇ।
ਮਾਇਆ ਖੁਸ਼ਬੂ ਹੋ ਕੇ ਫੁੱਲ ਰੂਪ ਹੋ ਕੇ ਪਕੜ ਰਹੀ ਹੈ ਭੌਰੇ ਨੂੰ, ਤੇ ਭੁਜੰਗਮ ਸੱਪ ਦੇ ਤਾਂ ਹੀ ਬੀਨ ਰੂਪ ਹੋ ਕੇ ਮਸਤ ਕਰਕੇ ਪਕੜ ਰਹੀ ਹੈ।
ਮਾਇਆ ਐਸੀ ਮੋਹਨੀ ਭਾਈ,
ਇਹ ਮਾਇਆ ਭਾਈ ਇਹੀ ਜੀ ਮੋਹਿਤ ਕਰਨ ਵਾਲੀ ਹੈ। ਹੇ ਭਰਾਵੋ,
ਜੇਤੇ ਜੀ ਤੇਤੇ ਡਹਿਕਾਈ।
ਜਿੰਨੇ ਜੀ ਜੰਤਨ ਸਾਰਿਆਂ ਨੂੰ ਇਹ ਭਟਕਾਈ ਜਾਂਦੀ ਹੈ ਵਿਸ਼ਿਆਂ ਵਿੱਚ ਲਾ ਲਾ ਕੇ, ਭੋਗ ਵਿੱਚ ਤੇ ਭੋਜਨ ਵਿੱਚ ਲਾ ਕੇ।
ਰਹਾਉ ਪੰਖੀ ਮ੍ਰਿਗ ਮਾਇਆ ਮਹਿ ਰਾਤੇ।
ਜਿਹੜੇ ਪੰਛੀ ਹਨ ਉਹ ਚੋਗੇ 'ਚ ਫਸ ਜਾਂਦੇ ਹੈ ਤੇ ਜਾਂ ਗ੍ਰਸਤ ਆਦਿਕਾਂ 'ਚ ਫਸ ਜਾਂਦੇ ਹਨ। ਪੰਖੀ ਮਿਰਗ ਜਿਹੜੇ ਹਨ ਇਹ ਵੀ ਚੋਗੇ 'ਚ ਤੇ ਭੋਗ ਵਿੱਚ ਫਸ ਜਾਂਦੇ ਹਨ।
ਮ੍ਰਿਗ
ਇਹ ਮਾਇਆ ਚਿੰਬੜੀ ਹੋਈ ਇਹਦੇ 'ਚ ਰੰਗੇ ਹੋਏ ਹਨ। ਪੰਛੀਆਂ ਦੇ ਜਿਹੜੇ ਸਿੱਧ ਹੈ, ਬਿਦਨ ਖੇਦ ਰੂਪੀ ਕਰਮਾਂ ਸਿੱਧੀਆਂ ਦੇ ਬਲ ਨਾਲ ਉੱਡਣ ਵਾਲੇ, ਉਹ ਵੀ ਜਿੱਥੇ ਵਿਸ਼ਾ ਵੇਖਦੇ ਆ ਉੱਥੇ ਸਿੱਧੀਆਂ ਆਪਦੀਆਂ ਗਵਾ ਕੇ ਮਛਿੰਦਰਨਾਥ ਜਿਵੇਂ ਰਾਜੇ ਮੁਰਦੇ ਦੀ ਦੇਹ 'ਚ ਅਮਰੂ ਨਾਮੇ ਰਾਜੇ ਦੀ ਦੇਹ ਜਾ ਰਹੇ ਸੰਗਲਾ ਦੀਪ 'ਚ ਪਦਮਣੀ ਦਾ ਸੁੱਖ ਲੈਣ ਵਾਸਤੇ, ਇਉਂ ਪੰਛੀਆਂ ਦੀ ਨਿਆਈਂ ਜਿਹੜੇ ਸਿੱਧੀਆਂ ਦੇ ਬਲ ਨਾਲ ਉੱਡਣ ਵਾਲੇ ਹੈ, ਉਹ ਵੀ ਮਾਇਆ 'ਚ ਹੀ ਲੱਗੇ ਹੋਏ ਅੱਗੇ।
ਮ੍ਰਿਗ ਮਾਇਆ ਮਹਿ ਰਾਤੇ।
ਮਿਰਗ ਦੀ ਨਿਆਈਂ ਜਿਹੜੇ ਬਾਣ ਪ੍ਰਸਤੀ ਹੈ, ਉਹ ਵੀ ਮਾਇਆ ਵਿੱਚ ਹੀ ਲੱਗੇ ਵੇਖੀਦੇ ਹਨ।
ਸਾਕਰ ਮਾਖੀ ਅਧਕ ਸੰਤਾਪੇ।
ਸ਼ੱਕਰ ਖੰਡ ਗੁੜ ਆਦਿਕ ਸਲਾਬਿਆ ਵੇਖ ਕੇ ਮੱਖੀ ਬੜਾ ਦੁਖੀ ਹੁੰਦੀ ਹੈ, ਵਿੱਚੇ ਖੰਭ ਖੁੱਸ ਜਾਂਦੇ ਹੈ, ਮਰ ਜਾਂਦੀ ਹੈ। ਐਵੇਂ ਜੀਵ ਰੂਪੀ ਮੱਖੀ ਹੈ, ਬਿਧਨ ਖੇਦ ਰੂਪੀ ਖੰਭ ਹੈ। ਇਹ ਸ਼ੱਕਰ ਦੀ ਨਿਆਈ ਮਾਇਆ ਜਿਹੜੀ ਹੈ ਮਿੱਠੀ ਪ੍ਰਤੀਤ ਹੁੰਦੀ ਹੈ, ਇਹ ਸਾਕਰ ਖੰਡ ਨੂੰ ਕਹਿੰਦੇ ਹਨ। ਇਹਦੇ 'ਚ ਮੱਖੀ ਦੀ ਨਿਆਈ ਜੀਵ ਬਾਹਲੇ ਦੁਖੀ ਹੁੰਦੇ ਹਨ, ਬਿਧਨ ਖੇਦ ਖੰਭਾਂ ਨੂੰ ਗੁਆ ਬਹਿੰਦੇ ਹਨ।
ਤੇਰੇ ਲਾਲਚ 'ਚ ਪਏ ਹੋਏ।
ਤੁਰੇ ਤੁਰੇ ਉਸ ਮਾਇਆ ਮਹਿ ਭੇਲਾ।
ਤੁਰੇ ਘੋੜੇ ਜਿਹੜੇ ਹਨ ਸਾਧ ਸੰਗਤ ਜੀ, ਉਹ ਵੀ ਖੁਰਾਕ ਖਾਣ 'ਚ ਤੇ ਭੋਗ ਦੇ ਵਿੱਚ, ਤੇ ਉੱਠ ਜਿਹੜੇ ਹਨ ਇਹ ਵੀ ਖਾਣ ਵਿੱਚ ਤੇ ਭੋਗ ਵਿੱਚ ਭੇਲਾ ਮਿਲੇ ਰਹਿੰਦੇ ਹੈ ਹਰ ਵਕਤ। ਇਸੇ ਪ੍ਰਕਾਰ ਤੁਰੇ ਘੋੜਿਆਂ ਦੀ ਨਿਆਈ ਜਿਹੜੇ ਜੀਵ ਬੜੇ ਜ਼ੋਰ ਸ਼ੋਰ ਦੇ ਨਾਲ ਲੋਕਾਂ ਨੂੰ ਘੋੜਿਆਂ ਨੂੰ ਬਾਕੇ ਵਿਖਾਉਂਦੇ ਹੈ, ਉਹ ਵੀ ਭੋਗਾਂ 'ਚ ਤੇ ਖਾਣ ਪੀਣ 'ਚ ਫਸ ਜਾਂਦੇ ਹੈ। ਊਠ ਦੀ ਨਿਆਈ ਜਿਹੜੇ ਬੇਮੁਹਾਰੇ ਸ਼ੂਦਰ ਕਹਾਉਂਦੇ ਹੈ, ਉਹ ਵੀ ਇਹਨਾਂ ਵਿਸ਼ਿਆਂ 'ਚ ਫਸ ਜਾਂਦੇ ਹਨ,
ਮਾਇਆ ਮਹਿ ਭੇਲਾ।
ਭੇਲਾ ਮਿਲ ਜਾਂਦੇ ਹਨ, ਮਿਲੇ ਹੋਏ ਹਨ।
ਸਿੱਧ 84 ਮਾਇਆ ਮਹਿ ਖੇਲਾ।
84 ਸਿੱਧ ਜਿਹੜੇ ਉਹ ਵੀ ਮਾਇਆ 'ਚ ਹੀ ਖੇਲ ਖੇਡਦੇ ਹੈ, ਰਿੱਧੀਆਂ ਸਿੱਧੀਆਂ ਵਿਖਾ ਕੇ ਲੋਕਾਂ ਨੂੰ ਆਪਣੇ ਚੇਲੇ ਬਣਾਉਂਦੇ ਹੈ, ਉਹਨਾਂ ਦੇ ਪਾਸੋਂ ਪਦਾਰਥ ਲੈਂਦੇ ਹਨ।
ਛੇ ਜਤੀ ਮਾਇਆ ਕੇ ਬੰਦਾ।
ਛੇ ਜਤੀ ਜੋ ਦੱਤਾਤਰੇय ਹੋਇਆ ਹੈ ਅਤੇ ਇਸੇ ਪ੍ਰਕਾਰ ਗੋਰਖਨਾਥ ਹੋਇਆ ਹੈ, ਲక్ష్ਮਣ ਜਤੀ ਹੋਇਆ ਹੈ, ਭੀਸ਼ਮ ਪਿਤਾਮਾ ਹੋਇਆ ਹੈ, ਭੈਰੋਂ ਹੋਇਆ ਹੈ, ਗੋਰਖਨਾਥ। ਇਹ ਛੇ ਜਤੀ ਜਿਹੜੇ ਵੀ ਮਾਇਆ ਦੇ ਗੁਲਾਮ ਹੈ, ਦਾਸ ਹਨਗੇ। ਇਹਨਾਂ ਨੂੰ ਗੋਰਖਨਾਥ ਨੇ ਗ੍ਰਸਤ ਤਾਂ ਨਹੀਂ ਸੀ ਕੀਤਾ, ਪਰ ਮਾਈ ਆਈ ਨੇ ਆ ਕੇ ਜਦੋਂ ਬੇਨਤੀ ਕੀਤੀ ਸੀ ਕਿ ਮਹਾਰਾਜ ਮੈਨੂੰ ਪੁੱਤਰ ਦਿਓ, ਕਹਿੰਦਾ ਮੈਂ ਤੇਰੇ ਨਾਂ ਦਾ ਪੰਥ ਤੋਰ ਦਿੰਦਾ। ਇਸ ਪ੍ਰਕਾਰ ਮਮਤਾ 'ਚ ਪੈ ਕੇ ਮਾਇਆ 'ਚ ਹੀ ਖੇਲਦੇ ਹੈ। ਬਾਕੀ ਦੇ ਭੀਸ਼ਮ ਪਿਤਾਮਾ ਆਦਿਕ ਜਿਹੜੇ ਹਨ, ਇਹਨਾਂ ਦੇ ਸਰੀਰ ਵੀ ਸਾਰੇ ਮੈਕੀ ਸਨ। ਜਿਹੜਾ ਜੱਦ ਦਾ ਹੰਕਾਰ ਸੀ ਭੀਸ਼ਮ ਪਿਤਾਮਾ ਨੂੰ, ਇਹ ਵੀ ਮਾਇਆ ਹੀ ਚਿੰਬੜੀ ਹੋਈ ਸੀ। ਲక్ష్ਮਣ ਜਤੀ ਰਿਹਾ 12 ਸਾਲ, ਫਿਰ ਇਹਨੂੰ ਸੰਤਾਨ ਪੈਦਾ ਕੀਤੀ ਸੀ। ਹਨੂਮਾਨ ਜਤੀ ਰਿਹਾ, ਪਰ ਮਹੋਦਰ ਨਾਮੇ ਪੁੱਤਰ ਇਹਦਾ ਮੁੜ ਕੇ ਤੋਂ ਜੋ ਲੰਕਾ ਸਾੜ ਕੇ ਆਇਆ ਉਦੋਂ ਪੈਦਾ ਹੋਇਆ। ਇਸੇ ਪ੍ਰਕਾਰ ਗੋਰਖ ਤੇ ਦੱਤਾਤਰੇय ਜਿਹੜਾ ਹੋਇਆ, ਉਹ ਵੀ 10 ਨਾਮ ਸੰਨਿਆਸੀਆਂ ਦੇ ਬਣਾਉਣ ਦੇ ਵਿੱਚ ਮੋਹ ਵਿੱਚ ਪੈ ਗਿਆ। ਇਸ ਪ੍ਰਕਾਰ ਇਹ ਮਾਇਆ ਦੇ ਬੰਦੇ ਗੁਲਾਮ ਹਨ ਛੇ ਜਤੀ ਵੀ।
ਨਵੈ ਨਾਥ ਸੂਰਜ ਅਰ ਚੰਦਾ।
ਨੌ ਨਾਥ ਨੇਗੇ, ਘੁੱਗੂ ਨਾਥ, ਚੰਬਾ ਨਾਥ, ਚਰਪੜ ਨਾਥ ਆਦਿਕ। ਇਹ ਜਿਹੜੇ ਨੌ ਨਾਥ ਹਨ, ਇਹ ਵੀ ਮਾਇਆ 'ਚ ਹੀ ਹੈ, ਸਰੀਰ ਸਾਰੇ ਮਾਇਕੀ ਹੈ ਇਹਨਾਂ ਦੇ।
ਸੂਰਜ ਅਰ ਚੰਦਾ।
ਤੇ ਸੂਰਜ ਵੀ ਮਾਇਆ ਦੇ ਵਿੱਚ ਮੋਹਿਆ ਹੋਇਆ, ਜਿਵੇਂ ਕੱਲ੍ਹ ਸਾਖੀ ਸੁਣਾਈ ਸੀ ਕਿ ਵਿਸ਼ਵਕਰਮਾ ਤੇ ਖਰਾਬ ਤੇ ਚੜ੍ਹ ਕੇ ਇਹਨਾਂ ਆਪਦਾ ਅੰਦਰੋਂ ਚਮਕੀਲਾ ਸਰੂਪ ਮੁਰਦਾ ਅੰਗ ਮੇਟ ਕੇ ਬਰਚਲਾ ਨੂੰ ਖੁਸ਼ ਕਰਨ ਵਾਸਤੇ ਕੀਤਾ ਸੀ ਕੰਮ। ਤੇ ਚੰਦਰਮਾ ਨੂੰ ਵੇਖ ਲਓ, ਆਪਣੇ ਗੁਰੂ ਦੀ ਪਤਨੀ ਨੂੰ ਭੋਗ ਕੇ ਬੁੱਧ ਨਾਮੇ ਪੁੱਤਰ ਹਰਾਮ ਦਾ ਪੈਦਾ ਕਰ ਲਿਆ ਸੀ। ਇਹ ਸਾਰੇ ਮੋਹੇ ਹੋਏ ਹਨ।
ਤਪੇ ਰਖੀਸਰ ਮਾਇਆ ਮਹਿ ਸੂਤਾ।
ਤਪੀਏ ਜੋ ਹਨਗੇ ਸਾਧ ਸੰਗਤ ਜੀ, ਬੜੇ ਬੜੇ ਤਪੀ, ਤਪੀਏ ਜਿਹੜੇ ਆਪਣੇ ਆਪ ਨੂੰ ਗੋਤਮ ਆਦਿਕ ਤਪੇ ਕਹਾਉਣ ਵਾਲੇ ਹਨ। ਅੱਗੇ ਰਿਖੀਆਂ ਦੇ ਈਸ਼ਰ ਜੋ ਸਿੰਘੀ ਰਿਖ ਵਰਗੇ ਹੋਏ ਹਨ, ਇਹ ਸਾਰੇ ਮਾਇਆ ਦੇ ਮੋਹ 'ਚ ਸੁੱਤੇ ਪਏ ਹਨ।
ਰਖੀਸਰ ਮਾਇਆ ਮਹਿ ਸੂਤਾ।
ਤਪ ਦੀ ਹੰਗਤਾ ਜਿਹੜੀ ਵੀ ਗੌਤਮ ਨੂੰ ਤਪ ਦੀ ਹੰਗਤਾ ਸੀ, ਤਾਂ ਗੌਤਮ ਤਪਾ। ਇਸੇ ਪ੍ਰਕਾਰ ਸਿੰਘੀ ਰਿਖ ਦੇ ਤਾਈਂ ਕਿ ਬ੍ਰਹਮ ਦਾ ਜਿਹੜੇ ਲੋਕ ਦੇ ਇਹ ਰਿਖੀ ਆਏ ਹੈ, ਉਹਨਾਂ ਦੇ ਦਰਸ਼ਨ ਕਰਨ 'ਚ ਫਸ ਗਿਆ ਸੀ। ਇਸ ਪ੍ਰਕਾਰ ਮਾਇਆ 'ਚ ਸੁੱਤੇ ਹੋਏ ਹਨ।
ਮਾਇਆ ਮਹਿ ਕਾਲ ਅਰ ਪੰਚ ਦੂਤਾ।
ਇਹ ਮਾਇਆ ਵਿੱਚ ਕਾਲ ਧਰਮ ਰਾਜਾ ਵੀ ਮਾਇਆ ਦੇ ਵਿੱਚ ਹੀ ਹੈ। ਧਰਮ ਰਾਜਾ ਇੱਕ ਰਿਖੀ ਦੇ ਰਿਖੀ ਨੂੰ ਪਰਖਣ ਕਰਨ ਗਿਆ, ਜੋ ਪਰਖਣ ਵਾਸਤੇ ਗਿਆ ਰਿਖੀ ਘਰ 'ਚ ਨਹੀਂ ਸੀ, ਤੇ ਜਾ ਕੇ ਰਿਖੀ ਦਾ ਵੇਸ ਬਣਾ ਕੇ ਉਹਦੇ ਘਰ ਜਾ ਕੇ ਬੈਠ ਗਿਆ। ਜਿਸ ਵੇਲੇ ਬੈਠ ਗਿਆ ਰਿਖੀ ਨੂੰ ਪਤਾ ਲੱਗਾ, ਰਿਖੀ ਘਰ ਦੇ ਅੱਗੇ ਆ ਗਿਆ, ਬੂਹੇ ਅੱਗੇ ਆ ਕੇ ਖੜਾ ਰਿਹਾ, ਅੰਦਰ ਨਾ ਵੜਿਆ। ਜਦੋਂ ਅੰਦਰੋਂ ਧਰਮ ਰਾਜਾ ਨਿਕਲਿਆ, ਉਦੋਂ ਕਹਿਣ ਲੱਗਾ, ਮੇਰਾ ਰੂਪ ਧਾਰਿਆ, ਤੇਰਾ ਨਾਮ ਵੀ ਰਿਖ ਪੈ ਜਾਏਗਾ। ਇਉਂ ਧਰਮ ਰਾਜਾ ਵੀ ਇਸ ਤਰ੍ਹਾਂ ਮਾਇਆ ਦੇ ਵਿੱਚ ਮੋਹਿਆ ਗਿਆ ਸੀ।
ਅਰ ਪੰਚ ਦੂਤਾ।
ਅਤੇ ਪੰਜ ਦੂਤ ਜਿਹੜੇ ਅਜਰਾਈਲ, ਮੀਕਾਈਲ, ਮੀਕਾਈਲ, ਇਸਰਾਈਲ, ਜਬਰਾਈਲ, ਇਹ ਜਿਹੜੇ ਪੰਜ ਦੂਤ ਹਨ, ਇਹ ਵੀ ਮਾਇਆ ਵਿੱਚ ਸੁੱਤੇ ਪਏ ਹਨ। ਪੰਜੇ ਦੂਤ ਕਾਮ ਕ੍ਰੋਧ ਲੋਭ ਮੋਹ ਹੰਕਾਰ ਵੀ ਸਭ ਮਾਇਕੀ ਚੀਜ਼ ਹੈ ਜਿੰਨੀ ਹੈ।
ਸੁਆਨ ਸੁਆਨ ਸਿਆਲ ਮਾਇਆ ਮਹਿ ਰਾਤਾ।
ਜਿੰਨੇ ਸਵਾਨ ਕੁੱਤੇ ਹਨਗੇ, ਲੋਭ ਰੂਪੀ ਕੁੱਤਾ ਜਿਨ੍ਹਾਂ ਦੇ ਅੰਦਰ ਭਟਕ ਰਿਹਾ ਹੈ, ਸਿਆਲ ਗਿੱਦੜ ਜਿਹੜੇ ਦਗੇਬਾਜ਼ ਹੈ, ਧੋਖੇਬਾਜ਼ ਪੁਰਖ ਗਿੱਦੜ,
ਮਾਇਆ ਮਹਿ ਰਾਤਾ।
ਸਵਾਨ,
ਸੁਆਨ ਸਿਆਲ ਮਾਇਆ ਮਹਿ ਰਾਤਾ।
ਇਹ ਸਭ ਮਾਇਆ ਵਿੱਚ ਹੀ ਰੰਗੇ ਹੋਏ ਹਨ, ਭੋਗਣ ਵਿੱਚ ਤੇ ਸੰਤਾਨ ਪੈਦਾ ਕਰਨ ਵਿੱਚ ਤੇ ਖਾਣ 'ਚ।
ਬਾਂਤਰ ਚੀਤੇ ਅਰ ਸਿੰਘਾਤਾ।
ਬਾਂਦਰਾਂ ਦੀ ਚੇਸ਼ਟਾ ਤੁਸੀਂ ਵੇਖਦੇ ਹੋ ਕਿਸ ਤਰ੍ਹਾਂ ਕਰਦੇ ਕਰਾਉਂਦੇ ਹਨ। ਬਾਂਦਰ ਤੇ ਚੀਤੇ ਚਿੱਤਰੇ ਜਿਹੜੇ ਹਨਗੇ ਅਤੇ ਸਿੰਘ ਸ਼ੇਰ, ਇਹ ਵੀ ਸਭ ਮਾਇਆ 'ਚ ਹੀ ਹੈ।
ਅਰ ਸਿੰਘਾਤਾ।
ਸਿੰਘ ਤੋਂ ਅਤੀ ਵੱਡਾ ਕੌਣ? ਸਰਬਾ ਜਾਨਵਰ ਹੁੰਦਾ ਹੈ। ਸਰਬਾ ਜਾਨਵਰ ਜਿਹੜਾ ਹੋਰ ਕਿਸੇ ਜਾਨਵਰ ਦਾ ਮਾਸ ਨਹੀਂ ਖਾਂਦਾ, ਉਹ ਸ਼ੇਰ ਦਾ ਮਾਸ ਹੀ ਖਾਂਦਾ, ਸ਼ਿਕਾਰ ਖੇਲਦਾ ਹੈ, ਸ਼ੇਰ ਨੂੰ ਉਹ ਮਾਰਦਾ। ਸਰਬਾ ਜਾਨਵਰ ਜਿਹੜਾ ਹੈ ਸਿੰਘਾਸਾ ਅਤ ਵੱਡਾ ਸਿੰਘ ਤੋਂ, ਸ਼ੇਰ ਤੋਂ ਸਰਬਾ ਜਾਨਵਰ ਜੋ ਹੈ।
ਮਾਜਾਰ ਗਾਡਰ ਅਰ ਲੂਬਰਾ।
ਮਾਜਾਰ ਬਿੱਲੇ, ਬਿੱਲੇ ਅੱਗੇ ਮਾਜਾਰ
ਗਾਡਰ
ਗਾਡਰ ਭੇਡੂ ਤੇ ਭੇਡਾਂ ਆਦਿਕ
ਅਰ ਲੂਬਰਾ।
ਤੇ ਲੂੰਬੜੇ ਲੂੰਬੜੀਆਂ ਆਦਿਕ।
ਬਿਰਖ ਮੂਲ ਮਾਇਆ ਮਹਿ ਪਰਾ।
ਜਿਹੜੇ ਬਿਰਛਣਗੇ ਮੂਲ ਮੁੱਢ, ਇਹ ਦਰਖਤਾਂ ਦੇ ਮੁੱਢ ਜਿਹੜੇ ਹਨ ਪਾਣੀ ਵਿੱਚ ਤੇ ਧਰਤੀ ਦੀ ਖੁਰਾਕ ਖਾਂਦੇ ਵੀ ਮਾਇਆ ਹੀ ਹਨ, ਮਾਇਆ ਵਿੱਚ ਹੀ ਸਾਰੇ ਪਏ ਹਨ।
ਮਾਇਆ ਅੰਤਰ ਭੀਨੇ ਦੇਵ।
33 ਕਰੋੜ ਦੇਵਤੇ ਜਿਹੜੇ ਬ੍ਰਹਮਾ ਦੇ ਸੰਕਲਪ ਨਾਲ ਅਜਾਨ ਸੰਗਿਆ ਵਾਲੇ ਹੋਏ ਹੈ, ਉਹ ਵੀ ਇੰਦਰ ਦੀ ਸਭਾ 'ਚ ਨਾਚ ਵੇਖਣ ਵਿੱਚ ਇਹਦੇ ਵਿੱਚ ਹੀ ਭਿੱਜ ਗਏ ਹਨ। ਦੇਵਤੇ ਜਿਹੜੇ ਹਨ ਅਪਛਰਾ ਦੀ ਨਿਰਤਕਾਰੀ ਵੇਖਦੇ ਰਹਿੰਦੇ ਹਨ।
ਸਾਗਰ ਇੰਦਰਾ ਅਰ ਧਰਤੇਵ।
ਸਾਗਰ ਜਿਹੜਾ ਸਮੁੰਦਰ ਹੈ, ਇਹਨੂੰ ਮਾਣ ਹੋ ਗਿਆ ਸੀ ਜੋ ਦੇਵਤਿਆਂ ਨੇ ਜੱਗ ਕੀਤਾ, ਪਾਣੀ ਨਹੀਂ ਦਿੱਤਾ, ਉਸ ਵੇਲੇ ਦੇਵਤਿਆਂ ਦੇ ਸਰਾਪ ਨਾਲ ਇਹ ਖਾਰਾ ਹੋ ਗਿਆ। ਇਉਂ ਇਹ ਸਮੁੰਦਰ ਦਾ ਅਧਿਅੱਖ ਦੇਵਤਾ ਮਾਣ ਕਰਕੇ ਇਹ ਵੀ ਇਹਦੇ 'ਚ ਇਹ ਵੀ ਮਾਇਕੀ ਚੀਜ਼ ਹੈ ਨਾ, ਸਾਰੀ ਤਾਮਸੀ ਭਾਵ ਹੈ ਜਿਹੜਾ।
ਇੰਦਰਾ
ਇੰਦਰਾ ਲక్ష్ਮੀ ਸਮੁੰਦਰ ਚੋਂ ਨਿਕਲੀ ਹੈ, ਇਹ ਵੀ ਸਾਰਿਆਂ ਨੂੰ ਮੋਹਿਤ ਕਰਨ ਵਾਲੀ ਮਾਇਆ ਰੂਪ ਹੀ ਹੈ।
ਅਰ ਧਰਤੇਵ।
ਅਤੇ ਬੋਡੋ ਧਰਤੀ ਜਿਹੜੀ ਇਹ ਨਿਸ਼ਚੈ ਕਰਕੇ ਹੈ, ਇਹ ਵੀ ਇਹਦੇ ਵਿੱਚ ਖਾਣਾ ਸੋਨੇ ਦੀਆਂ, ਚਾਂਦੀ ਦੀਆਂ, ਲੋਹੇ ਦੀਆਂ, ਜਿਸਤ ਦੀਆਂ, ਕਲੀ ਦੀਆਂ, ਪਿੱਤਲ ਆਦਿਕ, ਇਹ ਸਾਰੇ ਧਰਤੀ ਇਹ ਵੀ ਮਾਇਆ ਹੀ ਚੀਜ਼ ਹੈ ਇੱਕ।
ਕਹਿ ਕਬੀਰ ਜਿਸ ਉਦਰ ਤਿਸ ਮਾਇਆ।
ਸਾਹਿਬ ਕਬੀਰ ਜੀ ਕਹਿੰਦੇ ਜਿਹਨੂੰ ਪੇਟ ਲੱਗਾ ਹੋਇਆ ਭਾਈ, ਉਹਨਾਂ ਨੂੰ ਸਾਰਿਆਂ ਨੂੰ ਮਾਇਆ ਦਾ ਮੋਹ ਹੀ ਹੈ।
ਤਬ ਛੂਟੇ ਜਬ ਸਾਧੂ ਪਾਇਆ।
ਤਾਂ ਭਾਈ ਉਦੋਂ ਛੁਟਕਾਰਾ ਪਾਇਆ ਜਦੋਂ ਸਾਧੂ ਮਹਾਤਮਾ ਦੀ ਸੰਗਤ ਨੂੰ ਪਾਇਆ, ਜਿਨ੍ਹਾਂ ਨੂੰ ਮਾਇਆ ਮੈਂ ਜਿਸ ਰੱਖੇ ਉਦਾਸ, ਕਹੋ ਕਬੀਰ ਹਉ ਤਾਂ ਕੋ ਦਾਸ। ਮਾਇਆ ਦੇ ਮੋਹ 'ਚ ਜਿਹੜੇ ਉਪਰਾਮ ਰਹਿਣ ਵਾਲੇ ਪੁਰਖ ਹੈ, ਉਹਨਾਂ ਦੀ ਸੰਗਤ ਨੂੰ ਜਦੋਂ ਪਾਇਆ ਤਾਂ ਛੁਟਕਾਰਾ ਹੋਇਆ। ਕਈ ਪਖੰਡੀ ਮਾਇਆ ਦੇ ਤਿਆਗੀ ਹੁੰਦੇ ਹਨਗੇ, ਉਹਨਾਂ ਤਿਆਗੀਆਂ ਦੀ ਬਾਬਤ ਇਸ ਪ੍ਰਕਾਰ ਦਾ ਜ਼ਿਕਰ ਹੋਇਆ। ਕਿਸੇ ਸ਼ਾਹੂਕਾਰ ਨੇ ਆ ਕੇ 1000 ਰੁਪਈਆ ਮੱਥਾ ਟੇਕਿਆ, ਲਿਆ ਹੀ ਨਾ। ਫਿਰ ਪਤਾ ਲੱਗ ਗਿਆ ਵੀ ਇਹ ਤਾਂ ਲੈਂਦਾ ਹੀ ਨਹੀਂ ਪੈਸੇ। ਅਤੇ ਉਸ ਵੇਲੇ ਸਾਧ ਸੰਗਤ ਜੀ 4000 ਇੱਕ ਸ਼ਾਹੂਕਾਰ ਨੇ ਆ ਕੇ ਟੇਕਿਆ। ਚੇਲੇ ਨੂੰ ਕਹਿੰਦੇ ਰੱਖ ਲੈ ਚੇਲਿਆ ਸਾਂਭ ਕੇ। ਕਹਿੰਦਾ ਮਹਾਰਾਜ ਤੁਸੀਂ ਮੋੜ ਹੀ ਦੇਣਾ, ਹੁਣ ਕਾਹਨੂੰ ਰੱਖਦੇ ਹੋ? ਅੱਗੇ ਨਾ ਬਈ ਇੰਨਾ ਨਹੀਂ ਆਇਆ ਸੀ, ਹੁਣ ਨਹੀਂ ਮੋੜਦੇ, ਚੱਕ ਕੇ ਗੱਡੀ ਜਾ ਚੜਿਆ। ਇਸੇ ਪ੍ਰਕਾਰ ਮਹਾਰਾਜ ਕਹਿੰਦੇ ਹਨ, ਇਹਨਾਂ ਜਿਹਨੂੰ ਪੇਟ ਲੱਗਾ ਮਾਇਆ ਚਿੰਬੜੀ ਹੋਈ ਹੈ ਸਭ ਨੂੰ।
ਤਬ ਛੂਟੇ ਜਬ ਸਾਧੂ ਪਾਇਆ।
ਛੁਟਕਾਰਾ ਉਦੋਂ ਪਾਉਂਦਾ ਸਾਧੂ, ਇਹੋ ਜਿਹਾ ਨਹੀਂ ਹੁੰਦਾ ਜਿਹੜਾ ਲਾਲਚੀ ਹੋਵੇ। ਜਿਹਨਾਂ ਨੂੰ ਮਹਾਤਮਾ ਦੀ ਸੰਗਤ ਨੂੰ ਪਾਇਆ, ਮਾਇਆ 'ਚ ਉਦਾਸ ਰੱਖਣ ਵਾਲੇ ਨੂੰ ਫਿਰ ਛੁਟਕਾਰਾ ਹੁੰਦਾ, ਮੁਕਤ ਹੁੰਦਾ ਜੀਵ।
ਜਬ ਲਗ ਮੇਰੀ ਮੇਰੀ ਕਰੈ।
ਸਾਹਿਬ ਕਬੀਰ ਜੀ ਕਹਿੰਦੇ ਨੇ ਮੇਰ ਛੱਡੇ ਬਿਨਾਂ ਮੁਕਤ ਨਹੀਂ ਹੋ ਸਕਦੀ। ਜਿੰਨਾ ਚਿਰ ਜੀ ਮੇਰੀ ਜਰ ਹੈ, ਮੇਰੀ ਜੋਰੂ ਹੈ, ਮੇਰੀ ਮੇਰੀ ਕੈਰੋਂ ਕਰਤੇ ਦੁਰਯੋਧਨ ਸੇ ਭਾਈ। ਇਸ ਪ੍ਰਕਾਰ ਮੇਰ ਦੇਹ ਦੀ, ਮਮਤਾ ਚੇਲਿਆਂ ਚਾਲਣਿਆਂ ਦੀ, ਆਪਦੇ ਪਦਾਰਥਾਂ ਦੀ ਕਰਦਾ ਹੈ।
ਤਬ ਲਗ ਕਾਜ ਏਕ ਨਹੀਂ ਸਰੈ।
ਓਨਾ ਚਿਰ ਸਾਧ ਸੰਗਤ ਜੀ ਇਸ ਜੀਵ ਦਾ ਇੱਕ ਵੀ ਕਾਰਜ ਪਰਮਾਰਥ ਦਾ ਕੋਈ ਨਹੀਂ ਸਰ ਸਕਦਾ, ਸਿਰੇ ਨਹੀਂ ਚੜ੍ਹਦਾ, ਪੂਰਾ ਨਹੀਂ ਹੁੰਦਾ ਹੈ।
ਜਬ ਮੇਰੀ ਮੇਰੀ ਮਿਟ ਜਾਏ।
ਜਦੋਂ ਇਹ ਜਿਹੜੀ ਮੇਰ ਇਹਦੀ ਦੇਹ ਦੀ ਹੈ, ਮੇਰ ਹੈ ਪਦਾਰਥਾਂ ਦੀ, ਸਤਿਗੁਰੂ ਦੀ ਕਿਰਪਾ ਕਰਕੇ ਸ਼ਬਦ ਦੀ ਕਮਾਈ ਕਰਕੇ ਅੰਦਰੋਂ ਹੀ ਮਿਟ ਜਾਵੇ, ਅਭਾਵ ਹੋ ਜਾਵੇ।
ਤਬ ਪ੍ਰਭ ਕਾਜ ਸਵਾਰਹਿ ਆਏ।
ਉਦੋਂ ਵਾਹਿਗੁਰੂ ਆਪ ਸਖਿਆਤ ਹੋ ਕੇ ਪ੍ਰਤੱਖ ਹੋ ਕੇ ਜਿਵੇਂ ਧੰਨੇ ਦੀਆਂ ਗਊਆਂ ਚਾਰੀਆਂ ਅਤੇ ਜਿਸ ਪ੍ਰਕਾਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਕਬੀਰ ਦਾ ਜੱਗ ਸੰਪੂਰਨ ਕੀਤਾ, ਨਾਮਦੇਵ ਦੀ ਮੂਈ ਗਊ ਜਿਉਂਦੀ ਕੀਤੀ, ਛਪਰਾ ਬੰਨਿਆ, ਇਉਂ ਆਪ ਆ ਕੇ ਕਾਰਜ ਸਵਾਰਨ ਲੱਗ ਜਾਂਦਾ ਹੈ।
ਐਸਾ ਗਿਆਨ ਵਿਚਾਰ ਮਨਾ,
ਇਹੋ ਜਿਹਾ ਗਿਆਨ ਹੈ ਮੇਰੇ ਪਿਆਰੇ ਮਨਾ, ਵਿਚਾਰ ਨਾ ਕਰ ਹਿਰਦੇ ਵਿੱਚ।
ਹਰ ਕੀ ਨਾ ਸਿਮਰੋ ਦੁਖ ਭੰਜਨਾ।
ਹਰੀ ਅਕਾਲ ਪੁਰਖ ਨੂੰ ਕਿਉਂ ਨਹੀਂ ਭਾਈ ਸਿਮਰਦਾ, ਜੋ ਜੀਆਂ ਦੇ ਦੁੱਖਾਂ ਨੂੰ ਭੰਨਣ ਵਾਲਾ, ਮੇਟਣ ਵਾਲਾ ਹੈ।
ਰਹਾਉ। ਜਬ ਲਗ ਸਿੰਘ ਰਹੈ ਬਨ ਮਾਹਿ,
ਜਿੰਨਾ ਚਿਰ ਸਾਧ ਸੰਗਤ ਜੀ ਸ਼ੇਰ ਜੰਗਲ ਵਿੱਚ ਰਵੇ,
ਤਬ ਲਗ ਬਨ ਫੂਲੈ ਹੀ ਨਾਹਿ।
ਉਹਨਾਂ ਚਿਰ ਬਣ ਦੇ ਵਿੱਚ ਰਹਿਣ ਵਾਲੇ ਜਿਹੜੇ ਮਿਰਗ ਆ ਆਦਿਕ ਆ, ਇਹ ਪ੍ਰਫੁੱਲਤ ਨਹੀਂ ਹੁੰਦੇ, ਖਿੜਦੇ ਨਹੀਂ, ਖਿੜ ਕੇ ਪ੍ਰਸੰਨ ਨਹੀਂ ਹੁੰਦੇ। ਬਨਸਪਤੀ 'ਚ ਰਹਿਣ ਵਾਲੇ ਜਿਹੜੇ ਜਾਨਵਰ ਹਨ ਨਰਮ।
ਜਬ ਹੀ ਸਿਆਰ ਸਿੰਘ ਕਉ ਖਾਈ,
ਇੱਥੇ ਸਿਆਰ ਨਾਮ ਗਿੱਦੜ ਦਾ ਨਹੀਂ ਹੈ, ਇੱਥੇ ਵੀ ਸਿਆਰ ਸਰਬਾ ਦਾ ਨਾਮ, ਜਿਹਦਾ ਸਿੰਘਾਤਾ ਪਿੱਛੇ ਕਹੇ ਆਏ ਹੈ। ਜਦੋਂ ਸਿਆਰ ਨਾਮ ਸਰਬਾ ਜਾਨਵਰ ਜਿਹੜਾ ਹੈ, ਉਹ ਹੋਰ ਕਿਸੇ ਜਾਨਵਰ ਨੂੰ ਦੁੱਖ ਨਹੀਂ ਦਿੰਦਾ, ਉਹ ਸ਼ੇਰ ਦਾ ਹੀ ਮਾਸ ਖਾਂਦਾ ਹੈ। ਜਦੋਂ ਸਰਬਾ ਜਾਨਵਰ ਸ਼ੇਰ ਨੂੰ ਖਾ ਜਾਵੇ,
ਫੂਲ ਰਹੀ ਸਗਲੀ ਬਨ ਰਾਏ।
ਉਸ ਵੇਲੇ ਸਾਰੀ ਬਨਸਪਤੀ 'ਚ ਰਹਿਣ ਵਾਲੇ ਜਿਹੜੇ ਨਰਮ ਹਨ, ਹਰਨ ਆਦਿਕ, ਇਹ ਸਾਰੇ ਪ੍ਰਫੁੱਲਤ ਹੋ ਰਹਿੰਦੇ ਹਨ, ਸਾਰੇ ਖਿੜੇ ਰਹਿੰਦੇ ਹਨ, ਕੋਈ ਕਲੇਸ਼ ਨਹੀਂ ਹੁੰਦਾ। ਸ਼ੇਰ ਮਾਰ ਨਹੀਂ ਸਕਦਾ, ਸ਼ੇਰ ਨੂੰ ਖਾ ਜਾਂਦਾ ਸਰਬਾ। ਸਰਬਾ ਹੋਰ ਕਿਸੇ ਜਾਨਵਰ ਦਾ ਮਾਸ ਨਹੀਂ ਖਾਂਦਾ। ਇਸ ਪ੍ਰਕਾਰ ਸਾਰੀ ਪ੍ਰਫੁੱਲਤ ਹੋ ਰਹਿੰਦੀ ਬਨਸਪਤੀ। ਇਸੇ ਪ੍ਰਕਾਰ
ਜਬ ਲਗ ਸਿੰਘ ਰਹੈ ਬਨ ਮਾਹਿ,
ਜਿੰਨਾ ਚਿਰ ਸਾਧ ਸੰਗਤ ਜੀ ਸਿੰਘ ਹੰਕਾਰ ਰੂਪੀ ਸ਼ੇਰ ਇਹ ਸਰੀਰ ਰੂਪੀ ਬਗੀਚੇ ਵਿੱਚ ਰਹਿੰਦਾ ਹੈ,
ਜਬ ਲਗ ਸਿੰਘ ਰਹੈ ਬਨ ਮਾਹਿ,
ਜਿੰਨਾ ਚਿਰ ਸ਼ੇਰ ਹੰਕਾਰ ਇਹ ਸੁਭ ਗੁਣਾ ਰੂਪੀ ਬਗੀਚੇ 'ਚ ਰਹਿੰਦਾ ਹੈ,
ਤਬ ਲਗ ਬਨ ਫੂਲੈ ਹੀ ਨਾਹਿ।
ਉਹਨਾਂ ਚਿਰ ਇਹ ਬਣ ਸਰੀਰ ਦੇ ਅੰਦਰ ਰਹਿਣ ਵਾਲੇ ਜਿਹੜੇ ਗੁਣ ਹੈ ਨਾ, ਸੁਭ ਗੁਣ ਮਿਰਗ ਆਦਿਕ, ਇਹ ਪ੍ਰਫੁੱਲਤ ਨਹੀਂ ਹੁੰਦੇ, ਇਹ ਖੜਾ ਨਹੀਂ ਪਕੜਦੇ ਹਨ।
ਜਬ ਹੀ ਸਿਆਰ ਸਿੰਘ ਕਉ ਖਾਈ,
ਜਦੋਂ ਇਹ ਸਿਆਰ ਸਰਬਾ ਕੌਣ ਹੈ? ਵਿਵੇਕ ਅਪਰੋਖ ਗਿਆਨ ਰੂਪੀ ਸਰਬਾ ਜਦੋਂ ਇਹ ਹੰਕਾਰ ਰੂਪੀ ਸ਼ੇਰ ਨੂੰ ਖਾ ਜਾਂਦਾ ਹੈ,
ਫੂਲ ਰਹੀ ਸਗਲੀ ਬਨ ਰਾਏ।
ਫੇਰ ਸਾਧ ਸੰਗਤ ਜੀ ਸਾਰੀ ਬਨਸਪਤੀ ਦੀ ਜਿੰਨੇ ਹਰਨ ਆਦਿਕ ਦੈਵੀ ਗੁਣ ਹਨ, ਇਹ ਸਾਰੀ ਬਨਸਪਤੀ 'ਚ ਰਹਿਣ ਵਾਲੇ ਜਾਨਵਰ ਸਭ ਪ੍ਰਫੁੱਲਤ ਹੋ ਜਾਂਦੇ ਹੈ, ਖਿੜ ਜਾਂਦੇ ਹਨ, ਸਾਰਿਆਂ ਦੀ ਪਾਲਣਾ ਹੁੰਦੀ ਹੈ।
ਜੀਤੋ ਬੂਢੈ ਹਾਰੋ ਤਿਰੈ।
ਜਿਹੜਾ ਭਾਈ ਆਦਮੀ ਕਹਿੰਦਾ ਮੈਂ ਜਿੱਤ ਗਿਆ, ਉਹ ਸਾਧ ਸੰਗਤ ਜੀ ਡੁੱਬ ਜਾਂਦਾ ਹੈ। ਜਿਵੇਂ ਹਰਨਾਕਸ਼ ਕਹਿੰਦਾ ਸੀ ਨਾ ਮੈਂ ਜਿੱਤ ਗਿਆ, ਸਭ ਨੂੰ ਜਿੱਤ ਲਿਆ, ਆਪਣੇ ਵੱਸ ਕਰ ਲਿਆ, ਇਸ ਪ੍ਰਕਾਰ ਉਹਦੀ ਫਿਰ ਹਾਰ ਹੋਈ। ਨਰਸਿੰਘ ਰੂਪ ਨੇ ਉਸ ਦੇ ਤਾਂ ਹੀ ਪਾੜ ਦਿੱਤਾ ਨਹੁੰਆਂ ਦੇ ਨਾਲ, ਤੇ ਹਾਰਿਆ ਹੋਇਆ ਪ੍ਰਹਿਲਾਦ ਸੀ ਨਾ, ਮਹਾਰਾਜ ਦੀ ਸ਼ਰਨ ਲਈ ਸੀ ਤੇ ਧਰੂ ਭਗਤ ਸੀ, ਉਹ ਤਰ ਗਏ ਮਹਾਰਾਜ ਸਾਹਿਬ ਦੀ ਕਿਰਪਾ ਕਰਕੇ। ਇਉਂ ਹਾਰ ਮੰਨਣ ਵਾਲੇ ਤਰ ਜਾਂਦੇ ਹੈ, ਜਿਹੜੇ ਜਿੱਤ ਮੰਨਣ ਵਾਲੇ ਹੈ ਉਹ ਅੰਤ ਨੂੰ ਡੁੱਬ ਜਾਂਦੇ ਹੈ। ਇਸੇ ਪ੍ਰਕਾਰ
ਜੀਤੋ ਬੂਢੈ ਹਾਰੋ ਤਿਰੈ,
ਜਿਹੜਾ ਜਿਹਨੂੰ ਜਿੱਤ ਦਾ ਹੰਕਾਰ ਹੈ ਉਹ ਸੰਸਾਰ ਸਮੁੰਦਰ 'ਚ ਡੁੱਬ ਜਾਂਦਾ ਹੈ।
ਹਾਰੋ ਤਿਰੈ।
ਜਿਹੜਾ ਹਾਰਨ ਵਾਲਾ ਹੈ, ਨਿਮਰਤਾ ਵਾਲਾ ਪੁਰਖ ਹੈ, ਉਹ ਤੇਰਾ ਤਰ ਜਾਂਦਾ ਹੈ। ਇਹ ਤੇਰਾ ਬੋਲੀ ਹੈ ਕਾਂਸੀ ਦੀ, ਕਾਂਸੀ ਤੇਰਾ ਕਹਿੰਦੇ, ਤਿਰਨਾ ਕਹਿੰਦੇ ਹੈ, ਆਪਾਂ ਤਰਨਾ ਕਹਿੰਦੇ ਪੰਜਾਬੀ, ਉਹ ਤਿਰਨਾ ਕਹਿੰਦੇ ਹੈ। ਸੋ ਤਰ ਜਾਂਦਾ, ਤਰ ਜਾਂਦਾ ਹੈ ਉਹ।
ਗੁਰ ਪ੍ਰਸਾਦੀ ਪਾਰ ਉਤਰੈ।
ਸਤਿਗੁਰੂ ਸਾਹਿਬ ਦੀ ਕਿਰਪਾ ਕਰਕੇ ਸੰਸਾਰ ਸਮੁੰਦਰ ਤੋਂ ਮਹਾਰਾਜ ਕਹਿੰਦੇ ਉਹ ਪਾਰ ਉਤਰ ਜਾਂਦਾ ਹੈ, ਮੁਕਤ ਹੋ ਜਾਂਦਾ ਹੈ, ਮੁਕਤ ਰੂਪੀ ਕਿਨਾਰੇ ਤੇ ਪਹੁੰਚ ਜਾਂਦਾ ਹੈ।
ਦਾਸ ਕਬੀਰ ਕਹੈ ਸਮਝਾਏ।
ਸਾਹਿਬ ਕਬੀਰ ਜੀ ਦਾਸਾ ਭਾਵ ਧਾਰ ਕੇ ਕਹਿੰਦੇ ਹਨ ਕਿ ਅਸੀਂ ਸਮਝਾ ਕੇ ਭਾਈ ਦੱਸਦੇ ਹਾਂ।
ਕੇਵਲ ਰਾਮ ਰਹੋ ਲਿਵ ਲਾਏ।
ਕੇਵਲ ਇੱਕੋ ਇੱਕ ਪਰਮੇਸ਼ਰ ਦਾ ਨਾਮ ਕੇਵਲ ਮੁਕਤੀ ਦੇਣ ਵਾਲਾ ਹੈ, ਉਸ ਵਿੱਚ ਬਿਰਤੀ ਨੂੰ ਲਾ ਕੇ ਹਰ ਵਕਤ ਰਹੋ, ਇਉਂ ਛੁਟਕਾਰਾ ਹੋਵੇਗਾ, ਹੋਰ ਕੋਈ ਉਪਾਅ ਨਹੀਂ ਮੁਕਤ ਹੋਣ ਦਾ।